ਹਾਲੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ, ਉਹ ਦੇਖ ਲੈਣਗੇ ਜਿਸ ਤਰ੍ਹਾਂ ਵੀ ਉਹਨਾਂ ਨੇ ਕਰਨਾ। ਇੱਕ ਹੈ ਕਿ ਕੋਰ ਕਮੇਟੀ ਨੇ ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਸਾਰੇ ਪਾਰਟੀ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਿਹੜਾ ਹੈਗਾ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਤੇ ਪਾਰਟੀ ਦੇ ਖਿਲਾਫ ਕੋਈ ਜਿਹੜਾ ਕੰਮ ਹੈ ਉਹ ਕਰਨਾ ਬੰਦ ਕਰੇ, ਕਿਉਂਕਿ ਜੇ ਕਿਸੇ ਨੇ ਗੱਲ ਰੱਖਣੀ ਹੈ, ਆ ਦੇਖੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਾਰਿਆਂ ਨੇ ਖੁੱਲ੍ਹ ਕੇ ਇੱਥੇ ਆਪੋ ਆਪਣੀ ਗੱਲ ਰੱਖੀ ਹੈ। ਕਿਸੇ ਦੀ ਰਾਏ ਵੱਖਰੀ ਸੀ, ਕਿਸੇ ਦੀ ਵੱਖਰੀ ਹੁੰਦੀ ਹੈ, ਪਰ ਜਦੋਂ ਪਾਰਟੀ ਤੋਂ ਬਾਹਰ ਜਾ ਕੇ ਕੋਈ ਅਨੁਸ਼ਾਸਨਹੀਣਤਾ ਕਰਦਾ ਤੇ ਉਹਦੇ ਨਾਲ ਪਾਰਟੀ ਦਾ ਜਿਹੜਾ ਨੁਕਸਾਨ ਹੁੰਦਾ। ਸੋ ਅੱਜ ਕੀ ਅੱਜ ਵਰਕਿੰਗ ਕਮੇਟੀ ਨੇ ਕਿਹਾ ਕਿ ਇਹ ਸਾਰਿਆਂ ਨੂੰ ਸਪਸ਼ਟ ਕਰ ਦਿਓ ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ ਤੇ ਉਹ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ। ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ, ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਹੈ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਕਵੇ। ਇਹ ਮਤਾ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਵਰਕਿੰਗ ਕਮੇਟੀ 'ਚ ਪਾਸ ਕੀਤਾ। ਸੋ ਪਹਿਲਾਂ ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਤੋਂ ਬਾਅਦ ਭੁੰਦੜ ਸਾਹਿਬ ਤੇ ਫਿਰ ਬਾਕੀ ਲੀਡਰ ਸਾਹਿਬਾਨ ਜਿਹੜੀ ਆ ਆਪਣੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਜੀ ਚੀਮਾ ਜੀ ਨੇ ਅੱਜ ਦੀਆਂ, ਕੱਲ੍ਹ ਦੀਆਂ ਤੇ ਪਰਸੋਂ ਦੀਆਂ ਜਿੰਨੀਆਂ ਵੀ ਮੀਟਿੰਗਸ ਹੋਈਆਂ, ਉਹਨਾਂ ਦੀ ਸਾਰੀ ਤਫਸੀਲ ਤੁਹਾਡੇ ਨਾਲ ਸਾਂਝੀ ਕੀਤੀ। ਇਹ ਮੀਟਿੰਗਾਂ ਦੇ ਵਿੱਚ ਇਹ ਡਿਸਕਸ਼ਨ ਤੋਂ ਨਾਲ ਇੱਕ, ਦੋ, ਤਿੰਨ, ਚਾਰ ਡਿਸਕਸ਼ਨਸ ਹੋਰ ਵੀ ਹੋਈਆਂ ਜਿਹੜੀਆਂ ਸਿੱਖ ਮੁੱਦਿਆਂ ਦੇ ਨਾਲ ਰਿਲੇਟਡ ਹੈ। ਉਹਦੇ ਵਿੱਚ ਸਭ ਤੋਂ ਇੱਕ ਅਹਿਮ ਆ ਕਿ ਇਕੱਤੀ ਜੁਲਾਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆ ਵੋਟਾਂ, ਉਹ ਬਣਾਉਣ ਲਈ ਸਰਕਾਰ ਨੇ ਉਹ ਡੇਟ ਨਿਸ਼ਚਿਤ ਕੀਤੀ ਹੋਈ ਹੈ। ਤੇ ਵੀ ਫੈਸਲਾ ਹੋਇਆ ਵੀ ਸਾਰੇ ਵਰਕਰ ਸਹਿਬਾਨ ਇਕੱਤੀ ਜੁਲਾਈ ਤੱਕ ਵੱਧ ਤੋਂ ਵੱਧ ਵਰਕ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਰ ਸੂਚੀਆਂ ਬਾਅਦ ਚ ਬਣਨੀਆਂ, ਉਹ ਫਾਰਮ ਵੱਧ ਤੋਂ ਵੱਧ ਭਰ ਕੇ ਤੇ ਵੋਟਾਂ ਦਾ ਕਾਰਜ ਜਿਹੜਾ ਜੰਗੀ ਪੱਧਰ ਤੇ ਆਰੰਭਣ। ਦੂਸਰਾ ਜਿਹੜਾ ਸਭ ਤੋਂ ਇੱਕ ਅਹਿਮ ਆ ਕਿ ਇਸ ਦੇਸ਼ ਦੇ ਫੰਡਾਮੈਂਟਲ ਰਾਈਟ ਆ ਸਾਡੇ ਹਰ ਇੱਕ ਨਾਗਰਿਕ ਨੂੰ, ਉਹਨਾਂ ਦੇ ਵਿੱਚ ਰਾਈਟ ਆਫ ਰਿਲੀਜਨ ਵੀ ਆ ਤੇ ਸਿੱਖ ਪੰਥ ਨੂੰ ਕਿਉਂਕਿ ਸਾਹਿਬਾਂ ਨੇ ਪੰਜ ਕਕਾਰੀ ਬਣਾਇਆ ਸੀ ਗੁਰੂ ਦਸਮ ਪਾਤਸ਼ਾਹ ਨੇ, ਤੇ ਦੇਖਣ ਵਿੱਚ ਆਇਆ ਕਿ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਸਾਡੀ ਬੇਟੀ ਜਿਹੜੀ ਡਿਸਟ੍ਰਿਕਟ ਜੱਜ ਦੇ ਉੱਥੇ ਪੇਪਰਾਂ ਦੇ ਵਿੱਚ ਅਪੀਅਰ ਹੋਣ ਗਈ ਸੀ ਤੇ ਉਹਨੂੰ ਉੱਥੇ ਮਜਬੂਰ ਕੀਤਾ ਗਿਆ ਕਿ ਤੂੰ ਆਪਣੀ ਕਿਰਪਾਨ ਜਿਹੜੀ ਹੈ ਬਾਹਰ ਲਾ ਕੇ ਜਾ।
ਉਹਨੇ ਮੇਰੇ ਨਾਲ ਵੀ ਟੈਲੀਫੋਨ ਤੇ ਗੱਲ ਕੀਤੀ। ਮੈਂ ਕਿਹਾ ਤੂੰ ਇੱਕ ਰਿਪਰੈਜ਼ੈਂਟੇਸ਼ਨ ਦੇ ਲਿਖ ਕੇ ਉੱਥੋਂ ਦੇ ਜਿਹੜੇ ਰਜਿਸਟਰਾਰ ਆ, ਸੋ that ਕਿ ਮੇਰਾ ਤਾਂ ਇਹ ਰਾਈਟ ਆ ਤੇ ਪੰਜ ਕਕਾਰ ਜਿਹੜੇ ਹਰ ਇੱਕ ਸਿੱਖ ਨੇ ਆਪਣੇ ਅੰਗ ਸੰਗ ਰੱਖਣੇ ਹੁੰਦੇ ਆ, ਪਰ ਉਹਨੇ ਇਜਾਜ਼ਤ ਨਹੀਂ ਦਿੱਤੀ। ਅੱਜ ਇਹ ਵੀ ਬੈਠ ਕੇ ਸਿੱਖ ਮੁੱਦਿਆਂ ਚੋਂ, ਕਿਉਂਕਿ ਅਹਿਮ ਮੁੱਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਤਰਜਮਾਨੀ ਕਰਦੀ ਆ, ਤੇ ਇੱਕ ਬੱਚੀ ਦਾ ਇਹ ਕਹਿ ਕੇ ਰਾਈਟ ਖੋਹ ਲੈਣਾ ਤੇ ਉਹਨੂੰ ਅਪੀਅਰ ਨਹੀਂ ਹੋਣ ਹੋਣ ਦੇਣਾ, ਮੈਂ ਸਮਝਦਾ ਇਹ ਵੀ ਅੱਜ ਪਾਰਟੀ ਨੇ ਇੱਥੇ ਡਿਸਕਸ ਕੀਤਾ ਕਿ ਫੰਡਾਮੈਂਟਲਸ ਦੀ ਇਹ ਵੀ ਬਹੁਤ ਵੱਡੀ ਇੱਕ ਅਵਹੇਲਣਾ ਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਉਹ ਤੋਂ ਇਲਾਵਾ ਕਿਉਂਕਿ ਪਿਛਲੇ ਦਿਨੀ ਸੈਂਟਰ ਦੇ ਜਿਹੜੇ ਸਕੂਲ ਆ ਉਹਨਾਂ ਦੇ ਵਿੱਚ ਪੇਪਰ ਹੁੰਦੇ ਆ ਤੇ ਬੱਚੇ ਜਿਹੜੇ ਜਾਂਦੇ ਆ ਉੱਥੇ ਇਵਨ ਆ ਕੜਾ ਵੀ ਜਿਹੜਾ ਬਾਂਹ ਤੋਂ ਲਹਾਇਆ ਜਾਂਦਾ। ਇਹ ਵੀ ਹੋਇਆ ਵੀ ਇਹ ਕਿਉਂਕਿ ਸਾਡਾ ਮੌਲਿਕ ਅਧਿਕਾਰ ਆ, ਇਦਾਂ ਦੇ ਜਿਹੜੇ ਜਜ਼ਬਾਤੀ ਸਾਡੇ ਜਿਹੜੇ ਮੈਂਡੇਟਰੀ ਸਾਡੇ ਹੈਗੇ ਕਕਾਰ, ਉਹਨਾਂ ਦੇ ਉੱਤੇ ਹਮਲਾ ਐਵੇਂ ਦਾ ਨਾ ਕੀਤਾ ਜਾਵੇ। ਇੱਕ ਜਿਹੜੀ ਸਭ ਤੋਂ ਅਹਿਮ ਗੱਲ ਸੀ ਉਹ ਸੀ ਪਿਛਲੇ ਦਿਨੀ ਏਅਰਪੋਰਟ ਦੇ ਉੱਤੇ ਬੀਬੀ ਕੁਲਵਿੰਦਰ ਕੌਰ, ਜਿਹਨੇ ਉਹ ਜੋ ਵਿਵਾਦ ਹੋਇਆ ਤੁਸੀਂ ਮੇਰੇ ਤੋਂ ਬਿਹਤਰ ਸਾਰੇ ਜਾਣਦੇ ਆ, ਪਰ ਉਸ ਆੜ ਤਹਿਤ ਅੱਜ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਇੱਕ ਉਹ ਵਿਚਾਰਾ ਕੇਸਾਧਾਰੀ ਵੀ ਨਹੀਂ ਸੀ, ਨਾਲ ਉਹਦੇ ਉਹਦੇ ਘਰ ਵਾਲੀ ਸੀ, ਉਹ ਬਾਹਰਲੀ ਵਿਦੇਸ਼ੀ ਸੀ। ਉੱਥੇ ਮੈਂ ਸਮਝਦਾ ਜੋ ਹਮਲਾ ਕਰਕੇ ਉਹਦੇ ਤੇ ਨੰਗਾ ਨਾਚ ਕੀਤਾ ਗਿਆ, ਇਹ ਇੱਕ ਬਹੁਤ ਵੱਡੀ ਹੇਟਰਡ ਆ ਕਿ ਇੱਥੇ ਤਾਂ ਕੋਈ ਇਹ ਐਮਪੀ ਜਿਹੜਾ ਚੁਣਿਆ ਹੋਇਆ ਉਹ ਸਮੁੱਚੀ ਕੌਮ ਦੇ ਉੱਤੇ ਇੱਕ ਐਡਾ ਵੱਡਾ ਐਲੀਗੇਸ਼ਨ ਲਾ ਦੇਵੇ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ। ਇਹ ਵੀ ਅੱਜ ਅਹਿਮ ਤੌਰ ਤੇ ਇਹ ਵੀ ਅੱਜ ਡਿਸਕਸ਼ਨਾਂ ਦੇ ਵਿੱਚ ਇੱਕ ਡਿਸਕਸ਼ਨ ਸੀ ਅਹਿਮ ਤੌਰ ਤੇ। ਦੂਸਰਾ, ਸਿੱਖ ਪੰਥ ਹਮੇਸ਼ਾ ਹੀ ਸਾਰਿਆਂ ਧਰਮਾਂ ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਜਦੋਂ ਬਣਿਆ, ਇਹਦਾ ਸੋਲ ਆਬਜੈਕਟ ਹੀ ਇਹ ਸੀ ਕਿ ਸਰਬੱਤ ਦਾ ਭਲਾ ਤੇ ਸਿੱਖੀ ਨੂੰ, ਕਿਉਂਕਿ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਸ਼੍ਰੋਮਣੀ ਅਕਾਲੀ ਦਲ ਕਰਦੀ ਆ, ਤੇ ਉਹਨੇ ਉਹਨਾਂ ਦੀਆਂ ਕਦਰਾਂ ਦੇ ਉੱਤੇ ਪਹਿਰਾ ਵੀ ਦੇਣਾ। ਪਰ ਇਹ ਦੇਖਿਆ ਗਿਆ ਭਈ ਪਿਛਲੇ ਦਿਨੀ ਜੋ ਇੱਕ ਉਹ ਬੇਟੀ ਉਧਰੋਂ ਗੁਜਰਾਤ ਚੋਂ ਆਈ, ਕਿਉਂਕਿ ਸਾਰੀਆਂ ਸਾਡੀਆਂ ਤਾਂ ਬੇਟੀਆਂ ਹੀ ਆ, ਤੇ ਉੱਥੇ ਉਹ ਇੱਕ ਸ਼ਰਾਰਤ ਵਾਲੇ ਪੱਖ ਦੇ ਨਾਲ ਉਹ ਆ ਕੇ ਉੱਥੇ ਇੱਕ ਮੈਸੇਜ ਆ ਕਨਵੇ ਕੀਤਾ। ਉਹ ਆਈ ਭਾਵੇਂ ਪਹਿਲਾਂ ਵੀ ਸੀ, ਉਹਦੀ ਮੈਂ ਦਰਿਆਫਤ ਕਰ ਰਿਹਾ। ਅੱਜ ਬੈਠ ਕੇ ਵਰਕਿੰਗ ਕਮੇਟੀ 'ਚ ਇਹ ਵੀ ਡਿਸਕਸ ਹੋਇਆ ਕਿ ਭਰੀਆਂ ਗੱਲਾਂ ਯੋਗਾ ਕਰ ਜਿੱਥੇ ਸਥਾਨ ਆ, ਬਹੁਤ ਸਾਰੇ ਲੋਕ ਕਰਦੇ ਆ, ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਪਵਿੱਤਰ ਸਥਾਨ ਤੇ ਜਿੱਥੇ ਕੇਵਲ ਤਾਂ ਕੇਵਲ ਮੈਂ ਕਹਿ ਸਕਦਾ ਦੁਨੀਆ ਦਾ ਇੱਕ ਧਾਰਮਿਕ ਸਥਾਨ ਹੈ ਜਿੱਥੇ ਚੌਵੀ ਘੰਟੇ ਸ਼ਬਦ ਤੋਂ ਇਲਾਵਾ ਹੋਰ ਕੋਈ ਰਾਗ ਨਹੀਂ ਅਲਾਪਿਆ ਜਾਂਦਾ, ਕੇਵਲ ਦਾ ਕੇਵਲ ਪਵਿੱਤਰ ਗੁਰਬਾਣੀ ਦਾ ਉੱਥੇ ਜਿਹੜਾ ਆ ਉਹ ਕੀਰਤਨ ਕੀਤਾ ਜਾਂਦਾ। ਸੋ ਇਸ ਕਰਕੇ ਇਹ ਵੀ ਅੱਜ ਬੈਠ ਕੇ ਸਾਰੀ ਡਿਸਕਸ ਹੋਈ। ਇੱਕ ਦੂਸਰੀ ਜਿਹੜੀ ਇੱਕ ਅਹਿਮ ਮੁੱਦਾ ਸਾਡਾ ਕਿ ਪਿਛਲੇ ਦਿਨੀ ਮੁਬਾਰਕ ਆ, ਚਲੋ ਜਿਹੜੇ ਕੋਈ ਵਜ਼ੀਰ ਬਣ ਗਏ ਉੱਥੇ ਸੈਂਟਰ ਦੇ ਵਿੱਚ, ਪਰ ਇੱਕ ਅਹਿਮ ਜਿਹੜਾ ਇੱਕ ਜਜ਼ਬਾਤੀ ਛਿੰਨ ਹੁੰਦਾ ਉਹਦੇ ਨਾਲ ਖਿਲਵਾੜ ਕਰਨ ਲਈ ਇੱਕ ਬਿਆਨ ਦਾਗ ਦਿੱਤਾ ਜਾਂਦਾ। ਮੈਂ ਕਹਿੰਦਾ ਵੀ ਨਿਰੇ ਬਿਆਨ ਦਾਗ ਕੇ ਫਿਰ ਆਪਾਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਇੱਕ ਖਿਲਵਾੜ ਕਰਦੇ ਹਾਂ। ਇਹ ਵੀ ਬੈਠ ਕੇ ਇੱਥੇ ਗੱਲ ਹੋਈ ਅੱਜ, ਕਿਉਂਕਿ ਉਹ ਸੈਂਟਰ ਸਰਕਾਰ ਨਵੀਂ ਚੁਣੀ ਗਈ ਤੇ ਵਜ਼ੀਰ ਸਾਹਿਬ ਨੇ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਇੱਕ ਇਹੋ ਜਿਹਾ ਬਿਆਨ ਦਿੱਤੇ ਜਿਨ੍ਹਾਂ ਦਾ ਮੇਰਾ ਖਿਆਲ ਆ ਕੋਈ ਰਿਜ਼ਲਟ ਵੀ ਨਿਕਲਣਾ ਚਾਹੀਦਾ। ਤੇ ਅਸੀਂ ਆਸ ਹੀ ਅਸੀਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਸੀਂ ਇੱਕ ਉਹ ਅਹਿਮ ਉਹਨਾਂ ਨੂੰ ਈਮੇਲ ਕੀਤੀ ਆ। ਤੇ ਮੈਂ ਅੱਜ ਇਹ ਵਰਕਿੰਗ ਕਮੇਟੀ ਦੇ ਵਿੱਚ ਇਹ ਵੀ ਇਹਨਾਂ ਦੇ ਧਿਆਨ 'ਚ ਲਿਆਂਦਾ ਸੀ ਕਿ ਸਾਡੇ ਇੱਕ ਸਰਦਾਰ ਗੁਰਮੀਤ ਸਿੰਘ ਪਟਿਆਲੇ ਤੋਂ ਜਿਹੜਾ ਬੰਦੀ ਸਿੰਘ ਸੀ, ਉਹ ਨੌ ਦਸ ਮਹੀਨੇ ਦਾ ਵਿਚਾਰਾ ਪੈਰੋਲ ਤੇ ਆ ਗਿਆ ਸੀ ਤੇ ਉਹ ਮੁੜ ਉਹਦੀ ਜਿਹੜੀ ਆ ਜ਼ਮਾਨਤ ਕੈਂਸਲ ਕਰਕੇ ਉਹਨੂੰ ਫਿਰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਦੂਸਰਾ ਸਰਦਾਰ ਸ਼ਮਸ਼ੇਰ ਸਿੰਘ, ਭਾਈ ਸ਼ਮਸ਼ੇਰ ਸਿੰਘ ਸੀ। ਮੇਰਾ ਕਹਿਣ ਤੋਂ ਭਾਵ ਕਿ ਜੇ ਹੁਣ ਵਜ਼ੀਰ ਸਾਹਿਬ ਬਣੇ ਆ ਤੇ ਇਹਦਾ ਕੋਈ ਸਪੀਚਾਂ ਨਾਲ ਨਾ ਕਰਕੇ ਐਕਸਪਲੋਇਟ ਨਾ ਕਰਨ, ਕਿਉਂਕਿ ਜਿੱਲੇ ਆਪਾਂ ਕੋਈ ਐਵੇਂ ਦੀਆਂ ਗੱਲਾਂ ਕਰਦੇ ਆ ਉਹ ਫਿਰ ਜਿੱਲੇ ਪੂਰੀਆਂ ਨਹੀਂ ਹੁੰਦੀਆਂ ਫਿਰ ਸਿੱਖਾਂ ਦੇ ਵਿੱਚ ਫਰਸਟ੍ਰੇਸ਼ਨ ਆਉਂਦੀ ਆ। ਤੇ ਮੈਂ ਸਮਝਦਾ ਸਿੱਖ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਚੋਖਾ ਯੋਗਦਾਨ ਪਾਇਆ ਤੇ ਉਹਦੇ ਵਿੱਚ ਆ ਹੁਣ ਵੀ ਅੱਜ ਡਿਸਕਸ ਹੋਇਆ ਸੀ ਕਿ ਅਠਵੰਜਾ ਪਰਸੈਂਟ ਪੰਜਾਬ ਦੇ ਉਹ ਲੋਕ ਆ ਜਿਨ੍ਹਾਂ ਨੇ ਵੱਡਾ ਇਹਦਾ ਜਿਹੜਾ ਆ ਇੰਡੀਅਨ ਦੇ ਤੌਰ ਦੇ ਉੱਤੇ ਜਿਹੜਾ ਆਪਣਾ ਯੋਗਦਾਨ ਪਾਇਆ। ਸੋ ਇਹ ਅੱਜ ਵੀ ਅਹਿਮ ਮੁੱਦੇ ਜਿਹੜੇ ਸੀਗੇ ਉਹ ਵੀ ਸਾਰੇ ਅੱਜ ਡਿਸਕਸ ਹੋਏ। ਓਵਰ ਕਹਿ ਸਕਦਾ ਕਿ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਤੋਂ ਇੱਕ ਮਹੀਨਾ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਦੀ ਇੱਕ ਬਾੜ ਬਣਾਈ ਸੀ ਤੇ ਇਹਨਾਂ ਦੀ ਮੁੱਖ ਸੰਸਥਾ ਦੇ ਸਾਰੇ ਧੁਰਾ ਕੇਂਦਰੀ, ਕਿਉਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਿਵਸ ਵੀ ਆ। ਅਸੀਂ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਗ ਵੀ ਪਾ ਕੇ ਆਏ। ਇਹ ਦੋਏ ਜਥੇਬੰਦੀਆਂ ਉਹਨਾਂ ਸਿਧਾਂਤਾਂ ਨੂੰ, ਗੁਰੂ ਸਿਧਾਂਤਾਂ ਨੂੰ ਸਮਰਪਿਤ ਆ ਜਿਹੜੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ। ਉਹਨਾਂ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਮੈਂ ਉਹ ਮੋਰਚਾ ਤੇ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਧੰਨਵਾਦ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਸੀ। ਸੋ ਇਹ ਮਹਾਨ ਸ਼ਹੀਦਾਂ ਦੀ ਜਥੇਬੰਦੀ ਆ। ਕੋਈ ਦੋ ਚਾਰ ਦਸ ਬੰਦੇ ਇਕੱਠੇ ਹੋ ਕੇ ਸਮਝਣ ਪਈ ਇਸ ਜਥੇਬੰਦੀ ਐਡੀ ਵੱਡੀ ਜਿਹੜੀ ਉੱਨੀ ਸੌ ਵੀਹ ਤੋਂ ਲੈ ਕੇ ਔਨਵਰਡ ਕਾਰਗੁਜ਼ਾਰੀ ਆ, ਉਹ ਮੈਂ ਸਮਝਦਾ ਵੀ ਇੱਕ ਜਿੱਦਾਂ ਸੂਰਜ ਮੂਹਰੇ ਦੀਵਾ ਦਿਖਾਲੀ ਦਾ, ਇਹ ਉਹਦੇ ਤੋਲਿਆ। ਸੋ ਮੈਂ ਕਿਉਂਕਿ ਚੀਮਾ ਸਾਹਿਬ ਨੇ ਤੁਹਾਡੇ ਨਾਲ ਸਾਰੇ ਮਤਿਆਂ ਦੀ ਗੱਲ ਕੀਤੀ ਆ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਡੇ ਸਾਰਿਆਂ ਤੋਂ ਸੀਨੀਅਰ ਆ, ਬਾਕੀ ਗੱਲ ਇਹਨਾਂ ਨੇ ਕਰਨੀ ਆ, ਪਰ ਉਚੇਚੇ ਤੌਰ ਤੇ ਫੋਕਸ ਜਿਹੜਾ ਸੀਗਾ ਉਹ ਕਰੰਟ ਮੁੱਦੇ ਤੋਂ ਇਲਾਵਾ ਆ ਜਿਹੜੀਆਂ ਸਿੱਖ ਮੁੱਦਿਆਂ ਨਾਲ ਰਿਲੇਟਡ ਜਿਹੜੇ ਸਾਡੀ ਭਾਵਨਾਵਾਂ, ਉਹ ਵੀ ਸਾਰੀਆਂ ਬੈਠ ਕੇ ਡਿਸਕਸ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਲਾ ਖਿੱਚ ਲਓ। ਗਰਾ ਸਾਹਿਬ, ਤੁਸੀਂ ਕੋਈ ਕਹਿਣਾ ਤਾਂ ਆ ਜਾਓ ਇੱਥੇ ਆ ਜਾਓ।
ਐਦਾਂ ਕਰਦੇ, ਇੱਧਰ ਆ, ਇੱਧਰ ਆਓ, ਇੱਧਰ ਆਓ। ਆਓ ਆਓ, ਨਹੀਂ ਬਦਲ ਦਿੰਨੇ, ਦੇਖ ਪਿੱਛੇ ਹੁੰਦੇ ਹੋ। ਨਹੀਂ, ਕੁਰਸੀਆਂ ਦਾ ਸਾਡਾ ਕੋਈ ਝਗੜਾ ਨਹੀਂਗਾ।
ਧਾਮੀ ਸਾਹਿਬ ਐਡੀ ਕੁਰਬਾਨੀ ਵਾਲੇ ਆ, ਇਹਨਾਂ ਨੂੰ ਫਿਕਰ ਹੀ ਕੋਈ ਨਹੀਂ ਕੁਰਸੀ ਦਾ। ਇਹਨਾਂ ਨੂੰ ਫਿਕਰ ਨਹੀਂ ਤੇ ਮੈਂ ਖੋਹਣ ਵਾਲਾ ਨਹੀਂ ਇਹਨਾਂ ਤੋਂ ਨਾ ਕੋਈ। ਤੇ ਇਸ ਕਰਕੇ ਧੰਨ ਭਾਗ ਇਹ ਪ੍ਰਧਾਨ ਹੈ ਕੌਮ ਨੂੰ ਮਿਲੇ। ਮੈਥੋਂ ਪਹਿਲਾਂ ਚੀਮਾ ਸਾਹਿਬ ਨੇ ਮਤੇ ਪੜ੍ਹੇ ਨੇ। ਪਾਰਟੀ ਦੀ ਸਭ ਤੋਂ ਅਹਿਮ ਵਿਧਾਨ ਅੱਜ ਕਿਉਂ ਕੀਤੀਆਂ ਕਿ ਪਾਰਟੀ ਹਮੇਸ਼ਾ ਸੋਚਦੀ ਹੈ ਮੀਟਿੰਗਾਂ ਕਰਕੇ ਪਾਰਟੀ ਦੇ ਸਾਰੇ ਫੋਰਮਾਂ ਦੀਆਂ, ਜ਼ਿਲ੍ਹਾ ਜਥੇਦਾਰ ਵੀ ਅਹਿਮ ਹੁੰਦੇ, ਵਰਕਿੰਗ ਕਮੇਟੀ ਦਾ ਸਭ ਤੋਂ ਅਹਿਮ ਕਰਦੇ ਨੇ, ਉਹ ਵੀ ਪਾਰਟੀ ਦੇ ਅਹਿਮ। ਇਹ ਸਾਰੀਆਂ ਵਿਚਾਰਾਂ ਪਾਰਟੀ ਮੀਟਿੰਗਾਂ ਕਰਕੇ ਕਰਦੀ ਰਹਿੰਦੀ ਹੈ ਕਿ ਪਾਰਟੀ ਨੂੰ ਹੁਣ ਆਪਾਂ ਅੱਗੇ ਲਿਜਾਣ ਵਾਸਤੇ ਕੀ ਮਿਹਨਤ ਕਰਨੀ ਹੈ, ਕਿਸ ਤਰ੍ਹਾਂ ਅੱਗੇ ਵਧਣਾ ਹੈ, ਪਿੱਛੇ ਕੀ ਕਮੀ ਰਹੀ ਉਹਨੂੰ ਦੂਰ ਕਿਵੇਂ ਕਰਨਾ ਹੈ। ਇਹ ਸਾਰੇ ਦਾ ਮਕਸਦ ਇਹ ਹੁੰਦਾ ਹੈ। ਔਰ ਜੋ ਸਾਡੇ ਦੋ ਅੱਜ ਦੇ ਮਤੇ ਨੇ, ਇਹਨਾਂ ਨੇ ਤਕਰੀਬਨ ਤੁਹਾਨੂੰ ਕਲੀਅਰ ਕਰਤਾ ਕਿ ਸਾਡਾ ਮਿਸ਼ਨ ਕੀ ਹੈ। ਸਾਡਾ ਮਿਸ਼ਨ ਹੈ ਜੋ ਇਹ ਪੰਜਾਬ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਇਹ ਇੱਕ ਘੱਟ ਗਿਣਤੀ ਜਿਹੜੀ ਕੌਮ ਹੈ, ਸਿੱਖ ਕੌਮ, ਇਹ ਉਸ ਦੀ ਨੁਮਾਇੰਦਗੀ ਕਰਦਾ ਹੈ।
ਜਿੱਥੇ ਘੱਟ ਗਿਣਤੀ ਕੌਮ ਦੀ ਨੁਮਾਇੰਦਗੀ ਸਿੱਖ ਦੀ ਕਰਦਾ, ਉੱਥੇ ਸਿੱਖਾਂ ਦਾ ਇੱਕ ਧਰਮ ਹੈ ਜਿਹੜਾ ਵੱਖਰਾ ਧਰਮ ਹੈ, ਸਿੱਖ ਧਰਮ, ਇਹ ਉਸ ਦੀ ਵੀ ਤਾਬਿਆ ਚੱਲਦਾ ਹੈ, ਉਹਦੇ ਅਨੁਸਾਰ ਚੱਲਦਾ ਹੈ। ਅੱਜ ਜਿੱਥੇ ਸਾਡੇ ਧਰਮ ਤੇ ਹਮਲੇ ਹੋ ਰਹੇ ਨੇ, ਉਹ ਤੁਹਾਨੂੰ ਮੈਥੋਂ ਪਹਿਲਾਂ ਧਾਮੀ ਸਾਹਿਬ ਨੇ ਬਹੁਤ ਪਿਆਰ ਨਾਲ ਤਰੀਕੇ ਸਿਰ ਦੱਸੇ ਨੇ ਔਰ ਉਹਨਾਂ ਦਾ ਕੋਈ ਜਵਾਬ ਕਿਸੇ ਕੋਲ ਹੈ ਨਹੀਂ ਕਿ ਇਕੱਲੇ ਇਹ ਐ ਹੀ ਨਹੀਂ ਕਿ ਜਿਹਦੇ ਸਿਰ ਤੇ ਜਾਂ ਕੇਸ ਦਾੜੀ ਹੈ, ਜੇ ਕਿਸੇ ਦਾ ਕੇਸ ਕੱਟਿਆ, ਜਾਤੀ ਕੋਈ ਵੀ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ, ਲੇਕਿਨ ਜੇ ਇਹਦੇ ਮੂੰਹ ਚੋਂ ਲਫ਼ਜ਼ ਪੰਜਾਬੀ ਦਾ ਹੋ ਗਈ ਹੈ, ਹੁਣ ਇਹ ਦੇਸ਼ ਦੇ ਖਿਲਾਫ ਜਾ ਰਹੇ ਨੇ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ। ਤੁਸੀਂ ਵੀ ਦੇਸ਼ ਦੇ ਇੱਕ ਅੰਗ ਹੋ ਔਰ ਬੜੇ ਜ਼ਿੰਮੇਵਾਰ ਅੰਗ ਹੋ, ਤੁਹਾਡੇ ਤੇ ਵੀ ਇਹ ਸਾਰੀਆਂ ਚੀਜ਼ਾਂ ਲਾਗੂ ਹੁੰਦੀਆਂ ਨੇ, ਕਿਉਂਕਿ ਆਪਾਂ ਸਾਰੇ ਇਸ ਦੇਸ਼ ਦੇ ਸ਼ਹਿਰੀ ਹਾਂ। ਜੇ ਇੱਥੇ ਅਮਨ ਸ਼ਾਂਤੀ ਨਹੀਂ ਤੇ ਪਿਆਰ ਦਾ ਭਾਈਚਾਰਾ ਨਹੀਂ, ਸਾਰੀਆਂ ਜਿਹੜੀਆਂ ਕੌਮਾਂ ਰਲ ਕੇ ਨਹੀਂ, ਇਸ ਕਰਕੇ ਇਹ ਦੋਨੋਂ ਪੁਆਇੰਟ ਆ ਜਿਹੜੇ।